ਸ਼ਾਹਜਹਾਨ ਬਾਦਸ਼ਾਹ ਨੇ ਆਪਣਾ ਦਰਬਾਰ ਲਗਾਇਆ। ਉਹਨੇ ਆਖਿਆ, ਲਿਆਓ ਕੋਈ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਤੇ ਉਹਦੇ ਸਿੱਖ ਬਿਧੀ ਚੰਦ ਨੂੰ ਪਕੜ ਕੇ। ਉੱਠੇ ਕੌਣ? ਪਹਿਲੀ ਜੰਗ ਵਿੱਚ ਮੁਖਲਸ ਖਾਂ ਆਉਂਦਾ ਹੈ, ਗੁਰੂ ਕੇ ਸਿੱਖ ਧੂੜ ਚਟਾਉਂਦੇ ਨੇ ਧੂੜ, ਸਾਢੇ ਸੱਤ ਹਜ਼ਾਰ ਫੌਜ ਲੈ ਕੇ। ਦੂਜੀ ਜੰਗ ਵਿੱਚ ਪੰਦਰਾਂ ਹਜ਼ਾਰ ਫੌਜ ਲੈ ਕੇ ਆਏ। ਅਜੇ ਕੱਲ ਦੀਆਂ ਗੱਲਾਂ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਗੁਰੂ ਕੇ ਸਿੱਖਾਂ ਨੇ ਨਾਸਾ ਥਾਣੀ ਧੂਆਂ ਕੱਢ ਕੇ ਤੋੜਿਆ। ਇਹ ਤੀਜੀ ਜੰਗ ਆ ਭਾਈ। ਸਾਡੇ ਬਜ਼ੁਰਗ ਇੱਕ ਸ਼ਬਦ ਕਹਿੰਦੇ ਹੁੰਦੇ ਸੀ ਵੀ ਵਾਹ ਪਿਆ ਜਾਣੇ ਤੇ ਰਾਹ ਪਿਆ ਜਾਣੇ। ਜਿਹੜੇ ਦੋ ਦੋ ਜੰਗਾਂ ਜਿਹੜੇ ਡਾਂਗਾ ਖਾ ਕੇ ਗਏ ਸੀ ਬੈਠੇ ਉਹ ਵੀ ਆ, ਕੁਝ ਮਾਰੇ ਗਏ ਸਨ, ਕੁਝ ਬਚ ਗਏ ਸਨ। ਉਹ ਸ਼ਾਹਜਹਾਨ ਨੇ ਦੋ ਤਿੰਨ ਵਾਰ ਆਖਿਆ ਤੇ ਉੱਠਿਆ ਕੋਈ ਨਹੀਂ। ਉਹ ਜਿਹੜੇ ਬਚ ਕੇ ਗਏ ਸੀ ਉਹਨੇ ਆਖਿਆ, ਓਏ ਤੁਹਾਡੇ ਚੋਂ ਬੋਲਦਾ ਕਿਉਂ ਨਹੀਂ ਕੋਈ? ਉਹਨੇ ਆਖਿਆ, ਪਾਉ ਲੱਤਾਂ ਥਾਣੀ ਕੰਨ ਫੜਦੇ ਆ, ਲੱਤਾਂ ਥਾਣੀ, ਅਸੀਂ ਨਹੀਂ ਜਾਣਾ ਜੁਣਾ। ਉਹਨੇ ਆਖਿਆ, ਕਿਉਂ ਤਨਖਾਹਾਂ ਲੈਂਦੇ ਹੋ? ਉਹਨੇ ਆਖਿਆ, ਅਸੀਂ ਤਨਖਾਹਾਂ ਲੈ ਕੇ ਲੜਨ ਵਾਲੇ ਹਾਂ, ਲੇਕਿਨ ਜਿੰਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਆ ਨਾ, ਉਹ ਪਤਾ ਕੀ ਮੰਗਦੇ? ਕਹਿੰਦੇ ਮਹਾਰਾਜ ਦੋ ਟਾਈਮ ਦਾ ਪ੍ਰਸ਼ਾਦਾ, ਛੇ ਮਹੀਨਿਆਂ ਬਾਅਦ ਇੱਕ ਖੱਦਰ ਦਾ ਚੋਲਾ ਦੇ ਦਿਆ ਕਰੋ, ਹੋਰ ਨਹੀਂ ਕੁਝ ਵੀ ਚਾਹੀਦਾ। ਉਹ ਤਨਖਾਹ ਤਨਖੂਹ ਨਹੀਂ ਲੈਂਦੇ। ਪੰਡਤ ਜਵਾਹਰ ਲਾਲ ਨਹਿਰੂ ਨੇ ਇੱਕ ਵਾਰੀ ਐਲਾਨ ਕੀਤਾ ਸੀ ਵੀ ਐਤਵਾਰ ਫੌਜ ਦੀ ਤਨਖਾਹ ਕੱਟੀ ਜਾਇਆ ਕਰੇਗੀ, ਐਤਵਾਰ ਦੀ ਤਨਖਾਹ ਨਹੀਂ ਦਿੱਤੀ ਜਾਇਆ ਕਰੇਗੀ। ਉਹ ਦਿਨ ਕਰਨਲ ਤੇ ਜਰਨਲਾਂ ਨੇ ਐਲਾਨ ਕਰ ਦਿੱਤਾ ਸੀਗਾ, ਜੇ ਐਤਵਾਰ ਵਾਲੇ ਦਿਨ ਫੌਜ ਦੀ ਤਨਖਾਹ ਕੱਟਣੀ ਆ ਤੇ ਐਤਵਾਰ ਵਾਲੇ ਦਿਨ ਫੌਜ ਲੜੇਗੀ ਵੀ ਨਹੀਂ ਬਾਰਡਰਾਂ ਤੇ। ਇੱਕ ਦਿਨ ਦੀ ਤਨਖਾਹ ਕੱਟਣ ਦੀ ਗੱਲ ਕੀਤੀ, ਉਹਨੇ ਆਖਿਆ ਲੜਨਾ ਨਹੀਂ। ਮੀਰੀ ਪੀਰੀ ਦੇ ਮਾਲਕ ਮਹਾਰਾਜ ਨੇ ਇਹੋ ਜਿਹੇ ਯੋਧੇ ਸਤਿਗੁਰੂ ਦੇ ਕੋਲ ਸਨ ਜਿਨ੍ਹਾਂ ਨੇ ਹੱਥ ਕਰਕੇ ਕਦੇ ਮਹਾਰਾਜ ਕੋ ਮਾਇਆ ਨਹੀਂ ਸੀ ਮੰਗੀ। ਮਾਇਆ ਹੱਥ ਤੇ ਐ ਤਾਂ ਕਰਦੇ ਨਾ ਜੇ ਗੁਰੂ ਨਾਨਕ ਦੇ ਘਰ ਚੋਂ ਰੱਜੇ ਨਾ ਹੁੰਦੇ ਤੇ। ਹੱਥ ਭੁੱਖਾ ਮਰਦਾ ਕਰਦਾ ਹੈ। ਗੁਰੂ ਨਾਨਕ ਦਾ ਘਰ ਹੈ ਜਿੰਨੇ ਇੱਕ ਵਾਰੀ ਹਥੇਲੀ ਤੇ ਸਤਿਗੁਰੂ ਮਹਾਰਾਜ ਜਦੋਂ ਆਏ ਹੱਥ ਕਰਦੇ ਨਾ ਮਹਾਰਾਜ ਦੇ ਗਾੜੀ ਕੁਝ ਮੰਗਦੇ ਆ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜਿਹੜਾ ਗੁਰੂ ਦਾ ਹੋ ਜਾਵੇ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਮਹਾਰਾਜ ਬਖਸ਼ ਦਿੰਦਾ। ਉਹਨੇ ਆਖਿਆ ਅਸੀਂ ਤਨਖਾਹ ਲੈ ਕੇ ਲੜਨ ਵਾਲੇ ਆ। ਉਹ ਗੁਰੂ ਦੇ ਕੋਲੋਂ ਚਵਾਨੀ ਵੀ ਨਹੀਂ ਮੰਗਦੇ, ਚਵਾਨੀ, ਲੇਕਿਨ ਮਰਨ ਨੂੰ ਤਿਆਰ ਰਹਿੰਦੇ ਚੌਵੀ ਘੰਟੇ ਮਰਨ ਵਾਸਤੇ। ਆਵੇ ਤੇਰੇ ਗਾੜੀ ਬੱਧੇ ਹੱਥ, ਸਾਡੇ ਕੋਲ ਨਹੀਂ ਲੜਿਆ ਜਾਂਦਾ। ਉਹ ਜਦੋਂ ਇਹ ਗੱਲਬਾਤ ਕੀਤੀ ਤੇ ਲੱਲਾ ਸ਼ਾਹਜਹਾਨ ਨੇ ਆਖਿਆ, ਅੱਜ ਪਤਾ ਲੱਗਾ ਸਾਰੇ ਦੇ ਸਾਰੇ ਹਿਜੜੇ ਬੈਠੇ ਹਿਜੜੇ, ਮੇਰੀ ਫੌਜ ਵਿੱਚ ਕੋਈ ਮਰਦ ਨਹੀਂ। ਫਿਰ ਮੈਂ ਇੱਕ ਬੇਨਤੀ ਕਰਦਾ, ਸਾਡਾ ਸਭ ਨਾਲੋਂ ਵਧੀਆ ਰਿਸ਼ਤਾ ਨਾਤਾ ਦਿੱਲੀ ਨਾਲੋਂ ਵਧੀਆ ਸਾਡਾ ਰਿਸ਼ਤਾ ਕਾਬਲ ਨਾਲ ਨਿਭਿਆ, ਕਾਬਲ ਨਾਲ।
ਜਿਹੜੀ ਪਸ਼ਮੀਨੇ ਦੀ ਚਾਨਣੀ ਗੁਰੂ ਕਲਗੀਧਰ ਦੇ ਦਰਬਾਰ ਵਿੱਚ ਆਈ ਸੀ ਨਾ, ਉਹ ਕਾਬਲ ਦੀ ਸੰਗਤ ਨੇ ਭੇਟਾ ਕੀਤੀ ਸੀ। ਉਹ ਕਾਬਲ ਦੀ ਸੰਗਤ ਹੈ, ਜਦੋਂ ਗੋਇੰਦਵਾਲ ਬੌਲੀ ਸਾਹਿਬ ਦੀ ਖੁਦਵਾਈ ਹੁੰਦੀ ਆ ਤੇ ਕਾਬਲ ਦੀ ਸੰਗਤ ਆਣ ਕੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਰਹਿ ਕੇ ਖੁਦਵਾਈ ਕਰਵਾ ਕੇ ਜਾਂਦੀ ਆ ਭਾਈ। ਅੱਗੇ ਹੋਰ ਚਲੋ, ਦਰਬਾਰ ਸਾਹਿਬ ਸੱਚਖੰਡ ਹਰਿਮੰਦਰ ਸਾਹਿਬ ਜਦੋਂ ਸਰੋਵਰ ਦੀ ਖੁਦਵਾਈ ਹੋਈ, ਇਤਿਹਾਸ ਪੜੋਗੇ ਉਹਦੇ ਵਿੱਚ ਕਾਬਲ ਦੀ ਸੰਗਤ ਆਣ ਕੇ ਸਰੋਵਰ ਵਿੱਚ ਖੁਦਵਾਈ ਕਰਵਾ ਕੇ ਜਾਂਦੀ ਆ। ਦਿੱਲੀ ਨਾਲ ਵੀ ਸਾਡਾ ਨਾਤਾ ਰਿਹਾ, ਪਰ ਦਿੱਲੀ ਨਾਲ ਸਾਡਾ ਨਾਤਾ ਇਹੋ ਹੈ, ਦਿੱਲੀ ਜਦੋਂ ਸੀਸ ਮੰਗਦੀ ਆ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਦੇਣ ਚਲੇ ਜਾਂਦਾ। ਦਿੱਲੀ ਜਦੋਂ ਇੱਕ ਬੱਚੇ ਦਾ ਕਲੇਜਾ ਮੰਗਦੀ ਤੇ ਬਾਬਾ ਬੰਦਾ ਸਿੰਘ ਬਹਾਦਰ ਆਪਣਾ ਪੁੱਤ ਲੈ ਕੇ ਆਪਣੀ ਗੋਦੀ ਵਿੱਚ ਬਹਿ ਜਾਂਦਾ। ਉਹ ਦਿੱਲੀ ਹੈ ਜਿਹੜੀ ਪੰਜਾਬ ਵੱਲ ਅੱਜ ਤੱਕ ਮੂੰਹ ਅੱਡ ਕੇ ਬੈਠੀ ਹੋਈ ਹੈ, ਜਿਹਦੀ ਅੱਜ ਤੱਕ ਵੀ ਲਹੂ ਦੇ ਨਾਲ ਜਿਹਦਾ ਢਿੱਡ ਨਹੀਂ ਭਰਿਆ, ਅੱਜ ਵੀ ਉਹ ਪੰਜਾਬ ਦਾ ਖੂਨ ਮੰਗਦੀ ਦੋ ਹਜ਼ਾਰ ਪੱਚੀ ਵਿੱਚ ਵੀ ਪਾਈ। ਇਹਦੇ ਨਾਲੋਂ ਕਾਬਲ ਨਾਲ ਸਾਡਾ ਰਿਸ਼ਤਾ ਵਧੀਆ ਸੀ। ਜਿੱਥੇ ਉੱਥੇ ਔਰੰਗਜ਼ੇਬ ਨੂੰ ਮੰਨਣ ਵਾਲੇ ਨੇ, ਉੱਥੇ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਦੇ ਪੌਰੇ ਨੇ। ਔਰੰਗਜ਼ੇਬ ਨੂੰ ਭੇਜੀ ਗਈ ਸਵਾ ਲੱਖ ਰੁਪਏ ਦੀ ਚਾਨਣੀ, ਤੇ ਜਦੋਂ ਕਾਬਲ ਦੀ ਸੰਗਤ ਨੂੰ ਪਤਾ ਲੱਗਾ ਨਾ ਦਿੱਲੀ ਦੇ ਬਾਦਸ਼ਾਹ ਵਾਸਤੇ ਸਵਾ ਲੱਖ ਦੀ ਚਾਨਣੀ ਭੇਜੀ ਆ, ਕਾਬਲ ਦੀ ਸੰਗਤ ਨੇ ਤੁਹਾਡੇ ਵਾਂਗਰ ਕਰਕੇ ਗਰਾਈ ਸਵਾ ਦੋ ਲੱਖ ਰੁਪਏ ਦੀ ਪਸ਼ਮੀਨੇ ਦੀ ਚਾਨਣੀ ਭੇਜੀ ਸੀ ਗੁਰੂ ਕਲਗੀਧਰ ਮਹਾਰਾਜ ਵਾਸਤੇ। ਉਹ ਕਾਬਲ ਦੀ ਧਰਤੀ, ਉੱਥੋਂ ਇੱਕ ਬੰਦਾ ਆਇਆ ਸ਼ਾਹਜਹਾਨ ਦੇ ਦਰਬਾਰ ਵਿੱਚ ਬੈਠਾ, ਉਹ ਉੱਠ ਕੇ ਖਲੋ ਗਿਆ। ਉਹਨੇ ਆਖਿਆ, ਬਾਦਸ਼ਾਹ ਸਲਾਮਤ, ਸਾਰੇ ਹਿਜੜੇ ਨਹੀਂ, ਇਹਨਾਂ ਹਿਜੜਿਆਂ ਦੇ ਵਿੱਚ ਕੋਈ ਮਰਦ ਵੀ ਬੈਠਾ ਹੈ। ਸ਼ਾਹਜਹਾਨ ਬਾਦਸ਼ਾਹ ਖਿੱਲਤ ਉਹਨੂੰ ਸਰਪਾਓ ਦੇ ਕੇ ਮਾਨ ਸਰਕਾਰ ਕਰਕੇ ਮੋਢੇ ਤੇ ਹੱਥ ਰੱਖ ਕੇ ਆਖਿਆ, ਕਹਿਣ ਲੱਗਾ, ਲੱਲਾ ਬੇਗ, ਅੱਗੇ ਤੂੰ ਕੱਲਾ ਕਾਬਲ ਦਾ ਸੂਬੇਦਾਰ ਆ ਕਾਬਲ ਦਾ, ਜੇ ਗੁਰੂ ਤੇ ਗੁਰੂ ਦਾ ਸਿੱਖ ਬੰਨ ਕੇ ਲਿਆਵੇ ਪਿਸ਼ਾਵਰ ਦਾ ਹਾਕਮ ਵੀ ਤੈਨੂੰ ਬਣਾ ਦਿਆਂਗਾ ਪਿਸ਼ਾਵਰ ਦਾ। ਉਹਨੇ ਹਿੱਕ ਤੇ ਹੱਥ ਮਾਰ ਕੇ ਆਖਿਆ, ਜਹਾਂ ਪਨਾਹ, ਜੇ ਚੌਂ ਦਿਨਾਂ ਦੇ ਵਿੱਚ ਵਿੱਚ ਗੁਰੂ ਹਰਗੋਬਿੰਦ ਸਾਹਿਬ ਤੇਰੇ ਪੈਰਾਂ 'ਚ ਨਾ ਲਿਆਣ ਕੇ ਸੁੱਟ ਦਿੱਤਾ ਤੇ ਮੇਰਾ ਨਾਂ ਲੱਲਾ ਬੇਗ ਨਹੀਂ। ਗੱਲਾਂ ਕਰਨੀਆਂ ਸੌਖੀਆਂ ਭਾਈ, ਲੇਕਿਨ ਜਦੋਂ ਬਗਾਨੇ ਪੁੱਤਾਂ ਨਾਲ ਵਾਹ ਪਵੇ ਪਤਾ ਫੇਰ ਲੱਗਦਾ ਹੈ। ਉਹ ਲੱਲਾ ਬੇਗ ਤੁਰਿਆ, ਹੁਣ ਫੌਜ ਲੈ ਕੇ ਕਿੰਨੀ ਜਾਵੇ? ਜਿਹੜੀ ਪਹਿਲੀ ਜੰਗ ਛਿੱਤਰ ਖਾ ਕੇ ਗਏ ਸੀ ਨਾ, ਉਹਨੇ ਆਖਿਆ ਓਏ ਸੱਤ ਹਜ਼ਾਰ ਨਾ ਲੈ ਕੇ ਤੁਰ ਪਈ ਕਿਤੇ, ਅੱਡੀਆਂ ਥਾਣੀ ਧੂਆਂ ਕੱਢ ਦਿੰਦੇ ਹੀ ਅਗਲੇ। ਤੇ ਜਿਹੜੇ ਦੂਜੀ ਜੰਗ ਚੋਂ ਗਏ ਸੀ ਉਹਨਾਂ ਆਹ ਪੰਦਰਾਂ ਵੀ ਨਾ ਲੈ ਕੇ ਜਾਈ, ਪੰਦਰਾਂ ਹੀ ਵੀ ਲੈ ਕੇ ਗਏ ਸਾਂ। ਉਹਨੇ ਆਖਿਆ ਦੱਸੋ ਲੈ ਕੇ ਕਿੰਨੀ ਜਾਈਏ? ਉਹ ਕਹਿੰਦੇ ਸਾਡੀ ਤੇ ਅਟੇ ਸਟੇ ਮਾਤਿਆ ਵੀ ਜੇ ਛਿੱਤਰਾਂ ਤੋਂ ਬਚਣਾ ਤੇ ਵੀਹ ਤੋਂ ਪਲੱਸ ਲੈ ਕੇ ਜਾਵੀਂ। ਸ਼ਾਹਜਹਾਨ ਨੇ ਆਖਿਆ ਪੈਂਤੀ ਹਜ਼ਾਰ ਮੁਲਕ ਆ, ਪਹਿਲੀ ਚ ਸੱਤ, ਸਾਢੇ ਸੱਤ, ਦੂਜੀ ਚ ਪੰਦਰਾਂ ਤੇ ਤੀਜੀ ਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਚੜ੍ਹਾਈ ਕਰਕੇ ਫੌਜ ਚੱਲੀ ਪੈਂਤੀ ਹਜ਼ਾਰ। ਇਥੋਂ ਪਤਾ ਲੱਗਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚੜ੍ਹਤ ਦਾ।
ਇਥੋਂ ਇੱਕ ਬਾਪੂ ਦੇ ਪੰਜ ਸੱਤ ਪੁੱਤ ਹੋਣ ਨਾ ਕਿਤੇ ਬੁਰਛਾਂ ਵਰਗੇ ਪਿੰਡ 'ਚ, ਤੇ ਨੋਟ ਕਰਿਓ, ਜਣਾ ਖਣਾ ਗਲ ਨਹੀਂ ਪੈ ਜਾਂਦਾ ਬਾਪੂ ਦੇ। ਤੇ ਜੇ ਪੋਤੇ ਨਲਾਇਕ ਨਿਕਲ ਆਉਣ, ਘਰੇ ਬਾਪੂ ਨੂੰ ਗਾਲਾਂ ਕੱਢਦੇ ਹੋਣ, ਇੱਕ ਪੁੱਤ ਬਾਪੂ ਦੀ ਦਾੜ੍ਹੀ ਛੱਡੇ, ਦੂਜਾ ਫੜ ਲੈਂਦਾ ਹੋਵੇ, ਉਹ ਸਾਰਾ ਪਿੰਡ ਗਲ ਪੈਂਦਾ ਭਾਈ, ਸਾਰਾ ਪਿੰਡ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਨ੍ਹਾਂ ਨੇ ਦੋ ਜੰਗ ਜਿੱਤੇ ਤੇ ਤੀਜੀ ਜੰਗ ਵਿੱਚ ਮਹਾਰਾਜ ਦੇ ਕੋਲ ਫੌਜ ਪਤਾ ਕਿੰਨੀ ਸੀਗੀ? ਇਤਿਹਾਸਕਾਰ ਲਿਖਦੇ, ਕੋਈ ਕਹਿੰਦਾ ਚੌਵੀ ਸੌ ਤੇ ਕੋਈ ਕਹਿੰਦਾ ਪੱਚੀ ਸੌ। ਤੇ ਚੜ੍ਹਾਈ ਕਰਕੇ ਜਿਹੜੇ ਚੱਲੇ ਆ, ਉਹਨਾਂ ਪੱਚੀ ਸੌ ਦੇ ਵਿੱਚ ਸਤਿਕਾਰਯੋਗ ਖਾਲਸਾ ਜੀ ਬਾਬਾ ਜੇਠੇ ਜੀ ਵਰਗੇ ਸਨ। ਉਹ ਪੱਚੀ ਸੌ ਦੇ ਵਿੱਚ ਬਾਬਾ ਬਿਧੀ ਚੰਦ ਸਾਹਿਬ ਵਰਗੇ ਸਨ। ਉਹ ਪੱਚੀ ਸੌ ਦੇ ਵਿੱਚ ਰਾਏ ਯੋਧ ਵਰਗੇ ਸਨ। ਉਹ ਪੱਚੀ ਸੌ ਦੇ ਵਿੱਚ ਮਹਾਨ ਮਰਜੀਵੜੇ ਸਨ। ਉਹਨਾਂ ਵਿੱਚੋਂ ਬਾਹਾਂ ਖੜੀਆਂ ਕਰਕੇ ਭੱਜਣ ਵਾਲਾ ਕੋਈ ਨਹੀਂ ਸੀਗਾ। ਨਾ ਗੁਰੂ ਨਾਨਕ ਦਾ ਘਰ ਬਾਹਾਂ ਖੜੀਆਂ ਕਰਨੀਆਂ ਸਿਖਾਉਂਦਾ। ਅਸੀਂ ਜਿਹੜਾ ਬਾਹਾਂ ਖੜੀਆਂ ਕਰਕੇ ਨਿਕਲ ਆਵੇ, ਉਹਨੂੰ ਵੱਡਾ ਲੀਡਰ ਬਣਾ ਦਿੰਨੇ ਆ ਵੀ ਤੂੰ ਥੋੜੀਆਂ ਜਿਹੀਆਂ ਉੱਚੀਆਂ ਕੀਤੀਆਂ ਹੈ, ਤੈਨੂੰ ਵੱਡਾ ਲੀਡਰ ਬਣਾ ਦਿੰਨੇ। ਜੇ ਥੋੜੀਆਂ ਜਿਹੀਆਂ ਹੋਰ ਉੱਚੀਆਂ ਚੁੱਕ ਲੈਨੋ ਤੇ ਤੈਨੂੰ ਏਡੋਂ ਵੱਡਾ ਲੀਡਰ ਬਣਾ ਦਿੰਦੇ। ਆਹ ਸਾਡੀ ਕੌਮ ਦਾ ਅੱਜ ਕਿਰਦਾਰ ਰਹਿ ਗਿਆ ਭਾਈ। ਜਿਹੜਾ ਤੁਹਾਡੇ ਹੱਕ 'ਚ ਖਲੋਵੇ ਉਹ ਅੱਤਵਾਦੀ ਬਣ ਜਾਂਦਾ, ਪੱਖਵਾਦੀ ਬਣ ਜਾਂਦਾ, ਤੇ ਜਿਹੜਾ ਬਾਹਾਂ ਖੜੀਆਂ ਕਰਕੇ ਛੂ ਮੰਤਰ ਹੋ ਜਾਵੇ, ਉਹਨੂੰ ਅਸੀਂ ਅੱਗੇ ਲਾ ਕੇ ਲੀਡਰ ਬਣਾ ਲੈਂਦੇ, ਤੂੰ ਸਾਡਾ ਲੀਡਰ ਹੀ। ਛਿੱਤਰ ਖਾਣ ਦੇ ਤੇ ਅਸੀਂ ਆਪ ਮਸਾਲੇ ਬਣਾਉਂਦੇ ਫਿਰਦੇ ਆਂ ਤੇ ਵੱਜਣੀਆਂ ਤੇ ਸਾਡੇ ਆਪੇ ਭਾਈ ਦਿੱਲੀ ਵਾਲੇ ਪਾਸੇ। ਤਾਂ ਮੈਂ ਬੇਨਤੀ ਕਰ ਰਿਹਾ ਤੁਹਾਡੀ ਖਿਦਮਤ ਵਿੱਚ, ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਪੱਚੀ ਸੌ ਤੇ ਬਾਹਾਂ ਖੜੀਆਂ ਕਰਕੇ ਨਿਕਲਣ ਵਾਲਾ ਇੱਕ ਵੀ ਨਹੀਂ। ਉਹ ਬਾਹਾਂ ਖੜੀਆਂ ਕਰਵਾਉਣੀਆਂ ਜਾਣਦੇ ਸਨ, ਕਰਨੀਆਂ ਨਹੀਂ ਸੀ ਜਾਣਦੇ।